ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Singh Majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਬਾਹਰ ਹੋਇਆ ਮੁਸ਼ਕਲ। ਜੇਕਰ ਗੱਲ ਕਰੀਏ ਤਾਂ ਹੁਣ ਇੱਕ ਹੋਰ ਵੱਡੀ ਕਾਰਵਾਈ ਕਰਨ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਜੇਕਰ ਗੱਲ ਕਰੀਏ ਤਾਂ ਇਸ ਚੀਜ਼ ਦੀ ਪਹਿਲਾਂ ਹੀ ਖੁਲਾਸਾ ਕਰ ਦਿੱਤਾ ਗਿਆ ਸੀ। ਜੋ ਸੀਗੇ Bikram Singh Majithia ਦੇ ਵਕੀਲ, ਉਹਨਾਂ ਨੇ ਕਿਹਾ ਕਿ ਇੱਕ ਹੋਰ ਵੱਡਾ ਮਾਮਲਾ ਦਰਜ ਹੋਵੇਗਾ Bikram Singh Majithia ਦੇ ਖਿਲਾਫ, ਜਿੱਥੇ ਕਿ ਇੱਕ FIR ਹੋਰ ਦਰਜ ਹੋਈ, ਜਿੱਥੇ ਉਹਨਾਂ ਦੇ ਸਮਰਥਕਾਂ ਤੇ ਤੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਤੇ ਕਿ ਇਹਨਾਂ ਨੇ ਸਾਨੂੰ ਜੋ ਛਾਪੇਮਾਰੀ ਦੌਰਾਨ ਵਿਘਨ ਪਾਇਆ ਹੈ, ਤਾਂ ਉਹਦੇ ਚੱਲਦਿਆਂ ਹੀ ਇੱਕ ਹੋਰ ਵੱਡਾ ਪਰਚਾ ਪੈ ਸਕਦਾ ਹੈ Bikram Singh Majithia ਤੇ। ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਜੋ ਹੈ 14 ਦਿਨਾਂ ਦੀ ਨਿਆਂ ਹਿਰਾਸਤ ਵਿੱਚ ਹੋਰ ਭੇਜ ਦਿੱਤਾ ਗਿਆ ਹੈ ਤੇ 4 ਅਗਸਤ ਨੂੰ ਦੁਬਾਰਾ ਉਹਨਾਂ ਦੀ ਪੇਸ਼ੀ ਵੀ ਹੈ। ਲੇਕਿਨ ਗੱਲ ਕਰੀਏ ਕਿ ਉਹਨਾਂ ਦੇ ਦੋਵੇਂ ਵਕੀਲਾਂ ਨੇ ਕਹਿ ਦਿੱਤਾ ਹੈ ਪਹਿਲਾਂ ਹੀ ਕਿ 14 ਦਿਨਾਂ ਦੇ ਵਿੱਚ ਵਿੱਚ Bikram Singh Majithia ਦੇ ਉੱਤੇ ਇੱਕ ਵੱਡਾ ਪਰਚਾ ਹੋਰ ਪੈ ਸਕਦਾ ਹੈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਕਹਿੰਦੇ ਨੇ ਕਿ ਅਸੀਂ ਵੱਡੀ ਕਾਰਵਾਈ ਕੀਤੀ ਹੈ, Bikram Singh Majithia ਨੂੰ ਬਾਹਰ ਨਹੀਂ ਆਉਣ ਦਿੱਤਾ ਜਾਵੇਗਾ। ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਲੇਕਿਨ ਗੱਲ ਕਰੀਏ ਕਿ ਇੱਕ ਹੋਰ ਵੱਡਾ ਪਰਚਾ ਪੈਣ ਜਾ ਰਿਹਾ ਹੈ Bikram Singh Majithia ਤੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਦਿਨ ਪਹਿਲਾਂ ਹੀ ਇੱਕ ਵਿਧਾਇਕ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਜਿਨ੍ਹਾਂ ਨੂੰ ਦੇ ਜੋ ਹੈ ਗਿਲਕੋ ਡਿਵੈਲਪਮੈਂਟ ਦੇ ਜੋ ਸੀਗੇ ਆਗੂ, ਜੋ ਉਹਨਾਂ ਦੇ ਘਰ ਦੇ ਉੱਤੇ ਵੀ ਛਾਪੇਮਾਰੀ ਵਾਰ-ਵਾਰ ਕੀਤੀ ਜਾ ਰਹੀ ਹੈ। ਚਾਹੇ ਹੁਣ ਉਹ ਭਾਜਪਾ ਦੇ ਵਿੱਚ ਚਲੇ ਗਏ ਨੇ, ਲੇਕਿਨ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੀ ਆਗੂ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਗੱਲ ਕਰ ਰਹੇ ਹਾਂ ਖਰੜ ਤੋਂ ਰਣਜੀਤ ਸਿੰਘ ਗਿੱਲ ਦੀ, ਜਿਨ੍ਹਾਂ ਨੇ ਪਹਿਲਾਂ ਕਿਸੇ ਤੋਂ ਸਲਾਹ ਲਏ ਬਿਨਾਂ ਜਾਂ ਕਿਸੇ ਨੂੰ ਦੱਸੇ ਬਿਨਾਂ ਜਦੋਂ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਤਾਂ ਉਹ ਸ਼ਾਇਦ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਦੀਆਂ ਕਨਸੋਆਂ ਚੱਲਣ ਲੱਗ ਪਈਆਂ। ਲੇਕਿਨ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ ਬਾਅਦ ਵਿੱਚ ਆਪਣੀ ਪਾਰਟੀ 'ਚ ਦੁਬਾਰਾ ਦਾਖਲ ਹੋ ਗਈ ਤਾਂ ਕਹਿ ਰਹੇ ਨੇ ਕਿ ਨਾ ਹੀ ਸੁਨੀਲ ਜਾਖੜ, ਨਾ ਹੀ ਕਿਸੇ ਹੋਰ ਨਾਲ ਸਲਾਹ ਕੀਤੀ ਗਈ, ਸਿੱਧੀ ਸਲਾਹ ਕੀਤੀ ਗਈ ਜੋ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ, ਉਹਨਾਂ ਦੇ ਕਹਿਣ ਤੇ ਉਹ ਸਿੱਧੇ ਭਾਜਪਾ ਦੇ ਵਿੱਚ ਐਂਟਰੀ ਕਰ ਗਏ ਨੇ। ਲੇਕਿਨ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਘਰ ਜਿਹੜੀ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ, ਕਹਿ ਰਹੇ ਨੇ ਕਿ ਉਹਨਾਂ ਦਾ Bikram Singh Majithia ਨਾਲ ਕਾਫੀ ਆਉਣੀ ਜਾਣੀ ਸੀ ਤੇ ਕਾਫੀ ਉੱਠਣਾ ਬੈਠਣਾ ਸੀ, ਉਹਦੇ ਦੌਰਾਨ ਹੀ ਇੱਕ ਵੱਡੀ ਹੋਰ ਕਾਰਵਾਈ ਪੈ ਸਕਦੀ ਹੈ। ਜੇਕਰ ਗੱਲ ਕਰੀਏ, ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Bikram Singh Majithia ਵਿਰੁੱਧ Punjab Vigilance Bureau Police Station Firing Squad SS Nagar ਵਿਖੇ ਦਰਜ FIR number 22 ਮਿਤੀ 25/6/2025 ਦੀ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਵਿਜੀਲੈਂਸ ਵੱਲੋਂ ਬਿਊਰੋ ਪੰਜਾਬ ਦੇ ਸ਼ਨੀਵਾਰ 2/8/2025 ਨੂੰ ਗਿਲਕੋ ਡਿਵੈਲਪਮੈਂਟਾਂ ਨਾਲ ਜੁੜਿਆ ਤਿੰਨ ਜਾਇਦਾਦਾਂ ਤੇ ਛਾਪੇਮਾਰੀ ਤਲਾਸ਼ੀ ਸ਼ੁਰੂ ਕੀਤੀ ਗਈ ਹੈ। ਤਲਾਸ਼ੀ ਦੌਰਾਨ ਵਿਜੀਲੈਂਸ ਬਿਊਰੋ ਨੇ ਗਿਲਕੋ ਡਿਵੈਲਪਮੈਂਟਾਂ ਤੇ Bikram Singh Majithia ਨਾਲ ਜੁੜੀਆਂ ਇਕਾਈਆਂ ਵਿਚਕਾਰ ਕਰੋੜਾਂ ਦੇ ਸ਼ੱਕੀ ਵਿੱਤੀ ਦੇ ਲੈਣ ਦੇਣ ਦਾ ਵੇਰਵਿਆਂ ਦਾ ਖੁਲਾਸਾ ਕੀਤਾ। ਇਸ ਸੰਬੰਧੀ ਇੱਕ ਹੋਰ ਜਾਂਚ ਜਾਰੀ ਹੈ। ਅੱਜ ਇੱਥੇ ਇਹ ਖੁਲਾਸਾ ਕਰਦੇ ਹੋਏ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਪੰਜਾਬ ਅਤੇ ਚੰਡੀਗੜ੍ਹ ਵਿੱਚ ਤਲਾਸ਼ੀ ਲਈ ਗਈ ਹੈ। ਅੱਗੇ ਇਹ ਹੈ ਕਿ Bikram Singh Majithia ਵਿਰੁੱਧ FIR ਦਰਜ ਹੋਣ ਬਾਅਦ ਗਿਲਕੋ ਡਿਵੈਲਪਰਾਂ ਤੇ ਕੁਝ ਇਕਾਈਆਂ ਵਿਚਕਾਰ ਕੁਝ ਸ਼ੱਕੀ ਵਿੱਤੀ ਸਬੰਧ ਅਤੇ ਲੈਣ ਦੇਣ ਸਾਹਮਣੇ ਆਏ ਹਨ। ਇਹਨਾਂ ਦੀ ਬਾਰੀਕੀ ਬੀਨ ਜਾਂਚ ਜਾਰੀ ਕਰ ਦਿੱਤੀ ਗਈ ਹੈ। ਇਹਨਾਂ ਲੈਣ ਦੇਣ ਦੀ ਹੋਰ ਡੂੰਘਾਈ ਨਾਲ ਜਾਂਚ ਕਰਨ ਅਤੇ ਸੰਬੰਧਿਤ ਸਬੂਤ ਇਕੱਠੇ ਕਰਨ ਲਈ ਵਿਜੀਲੈਂਸ ਬਿਊਰੋ ਨੇ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆ ਅਨੁਸਾਰ ਇਹ ਤਲਾਸ਼ੀਆਂ ਲਈਆਂ ਗਈਆਂ। ਚੱਲ ਰਹੀਆਂ ਤਲਾਸ਼ੀਆਂ ਵਿੱਚ ਦੋਸ਼ਪੂਰਤ ਦਸਤਾਵੇਜ਼, ਇਲੈਕਟ੍ਰੋਨਿਕ ਉਪਕਰਨ ਅਤੇ ਸਬੂਤ ਜ਼ਬਤ ਕੀਤੇ ਗਏ ਹਨ। ਬੁਲਾਰੇ ਨੇ ਦੱਸਿਆ ਕਿ ਤਲਾਸ਼ੀ ਕਾਰਵਾਈ ਕਾਨੂੰਨ ਪ੍ਰਕਿਰਿਆ ਦੇ ਅਨੁਸਾਰ ਸਖਤੀ ਨਾਲ ਕੀਤੀਆਂ ਗਈਆਂ ਸਨ। ਤਲਾਸ਼ੀ ਅਜੇ ਵੀ ਜਾਰੀ ਹੈ। ਬੁਲਾਰੇ ਨੇ ਕਿਹਾ ਕਿ ਉਪਰੋਕਤ ਤਲਾਸ਼ੀ ਦੌਰਾਨ ਇਲੈਕਟ੍ਰੋਨਿਕ ਯੰਤਰ ਅਤੇ ਸੰਬੰਧਿਤ ਦਸਤਾਵੇਜ਼ ਵੀ ਜ਼ਬਤ ਕੀਤੇ ਗਏ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਹੈ ਇੱਕ ਹੋਰ ਵੱਡਾ ਪਰਚਾ ਪੈ ਸਕਦਾ ਹੈ Bikram Singh Majithia ਤੇ, ਜਿੱਥੇ ਕਿ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਅਸੀਂ ਵੱਡੀ ਕਾਰਵਾਈ ਕੀਤੀ ਹੈ। ਅਸੀਂ ਵੱਡੀ ਕਾਰਵਾਈ ਕਰਦਿਆਂ ਹੀ ਜਿੱਥੇ ਸਾਡੇ ਕੋਲ ਸਬੂਤ ਨੇ, ਸਾਡੇ ਕੋਲ ਦਸਤਾਵੇਜ਼ ਨੇ, ਸਾਡੇ ਕੋਲ ਦਲੀਲਾਂ ਨੇ, ਅਪੀਲਾਂ ਨੇ, ਸਰਕਾਰੀ ਵਕੀਲਾਂ ਵੱਲੋਂ ਵੀ ਵਾਰ-ਵਾਰ ਕਿਹਾ ਜਾ ਰਿਹਾ ਹੈ, ਤੇ ਉਹਦੇ ਚੱਲਦਿਆਂ Bikram Singh Majithia ਉੱਤੇ ਇੱਕ ਹੋਰ ਵੱਡਾ ਕੇਸ ਪੈ ਸਕਦਾ ਹੈ। ਧੰਨਵਾਦ।